ਹਾਂਜੀ, ਅੱਜ ਸ਼ਾਮਾਂ ਪੈਣ ਵਾਲੀਆਂ ਤੇ ਅਸੀਂ ਪੁੱਟਣ ਆਏ ਆਂ ਗੋਂਗਲੂ। ਆਹ ਇੰਨੇ ਕੁ ਪੁੱਟ ਲਏ ਆ। ਇਸ ਤਰ੍ਹਾਂ ਦੇ ਹੋਏ ਅੱਜ ਸ਼ਲਗਮ ਸਾਡੇ, ਸ਼ਲਗਮ ਵੀ ਕਹਿ ਸਕਦੇ ਆਂ ਤੇ ਗੋਂਗਲੂ ਵੀ ਕਹਿ ਸਕਦੇ ਆਂ। ਹਾਂਜੀ, ਹੁਣ ਅਸੀਂ ਵਿਚਕਾਰਲੀ ਵੱਟ ਤੇ ਆ ਗਏ ਆਂ ਸ਼ਲਗਮ ਪੁੱਟਣ। ਪੈਲੀ 'ਚ ਥੋੜ੍ਹਾ ਜਿਹਾ ਪਾਣੀ ਆ ਤੇ ਇਸ ਕਰਕੇ ਮੈਂ ਨਹੀਂ ਪੁੱਟਣ ਜਾਣ ਡਈ। ਤੇ ਕਾਫੀ ਸੋਹਣੇ ਆ ਸਾਡੇ ਗੋਂਗਲੂ, ਤਕਰੀਬਨ ਹੋ ਹੀ ਗਏ ਸਬਜ਼ੀ ਜੋਗੇ। ਤੇ ਸਬਜ਼ੀ ਜੋਗੇ ਹੋ ਗਏ, ਬਸ ਹੁਣ ਜਾ ਕੇ ਇਹਨਾਂ ਨੂੰ ਸਾਫ਼ ਕਰਕੇ ਤੇ ਬਣਾਉਣੀ ਆ। ਤੇ ਇਸ ਤਰ੍ਹਾਂ ਦੇ ਸਾਡਾ ਸਾਗ ਹੋ ਗਿਆ ਵਾ। ਸਾਗ ਸਾਡਾ ਕਾਫੀ ਅਗੇਤਾ ਸੀ ਤੇ ਇਸ ਤਰ੍ਹਾਂ ਇਹਨਾਂ ਨੂੰ ਪੈ ਗਈਆਂ ਵਾ, ਕੀ ਆਂਹਦੇ ਹੁੰਦੇ, ਫੁੱਲ ਪੈ ਗਏ ਕਾਫੀ ਸੋਹਣੇ। ਮਗਰੇ ਸਾਡੇ ਚਿੱਲੀ ਆ ਗਈ ਆ ਤੇ ਚਿੱਲੀ ਬਹਿ ਗਈ ਇਸ ਤਰ੍ਹਾਂ ਆ ਕੇ ਬੰਨੇ ਦੇ ਉੱਤੇ। ਇਹਨੇ ਜ਼ਰੂਰ ਨਾਲ ਆਉਣਾ ਹੁੰਦਾ ਵਾ। ਆਹ ਅਸੀਂ ਆਪਣੀਆਂ ਭਿੰਡੀਆਂ ਗਰਮੀਆਂ ਵਾਲੀ ਸਬਜ਼ੀ ਇੱਦਾਂ ਛੱਡੀ ਸੀਗੀ। ਹੁਣ ਇਹਨਾਂ ਨੂੰ ਕੱਟ ਕੇ, ਬਿਲਕੁਲ ਨਹੀਂ ਭਿੰਡੀਆਂ ਲੱਗਦੀਆਂ, ਇਹਨਾਂ ਨੂੰ ਕੱਟ ਕੇ ਤੇ ਇੱਥੇ ਕੋਈ ਸਰ੍ਹੋਂ ਵਗੈਰਾ ਬੀਜ ਦਿੰਨੇ ਆਂ, ਜਿਹਦਾ ਸਾਗ ਹੋ ਜਾਏਗਾ ਪਛੇਤਾ ਜਿਹਾ ਇਸ ਤਰ੍ਹਾਂ। ਆਹ ਸਾਗ ਤੇ ਪੱਕ ਹੀ ਗਿਆ ਵਾ। ਇਸ ਤਰ੍ਹਾਂ ਫੁੱਲ ਨਿਕਲ ਆਏ ਆ ਤੇ ਫੁੱਲ ਨਿਕਲਿਆ ਹੁੰਦਾ ਜਿਹੜੇ ਸਰ੍ਹੋਂ ਦਾ, ਉਹ ਥੋੜ੍ਹਾ ਜਿਹਾ ਕਸੈਲਾ ਬਣਦਾ ਸਾਗ। ਤੇ ਉੱਧਰਾਂ ਗੰਦਲਾਂ ਬਹੁਤ ਵਧੀਆ ਇਸ ਤਰ੍ਹਾਂ ਦੀਆਂ ਹੋਈਆਂ, ਇਸ ਤਰ੍ਹਾਂ ਦੀਆਂ। ਚਿੱਲੀ ਉੱਠ ਜਾ ਰਾਹ ਚੋਂ, ਚਿੱਲੀ ਰਾਹ ਮੱਲ ਕੇ ਬੈਠੀ ਆ। ਚਲੋ ਤੁਰੋ। ਵੇਖ, ਫੇਰ ਅੱਗੇ ਹੋ ਕੇ ਬਹਿ ਗਈ। ਸ਼ਲਗਮ ਅਸੀਂ ਪੁੱਟ ਲਏ ਆ ਤੇ ਹੁਣ ਅਸੀਂ ਪੁੱਟਣ ਲੱਗੇ ਤੜਕਾ। ਤੜਕੇ ਦੇ ਵਿੱਚ ਪਾਵਾਂਗੇ ਅਸੀਂ ਮੇਥੀ। ਜ਼ਿਆਦੀ ਮੇਥੀ ਜਿਹੜੀ ਕੌੜੀ ਹੋ ਜਾਂਦੀ ਆ ਤੇ ਥੋੜ੍ਹੇ ਥੋੜ੍ਹੇ ਪਾਵਾਂਗੇ ਸਭ ਕੋ। ਇੰਨਾ ਕੁ ਧਨੀਆ ਤੋੜ ਲਿਆ, ਮੇਥੀ, ਧਨੀਆ ਤੋੜ ਲਿਆ।
ਕਰਦਾਂ ਬੰਦ? ਚਲੋ।
ਇਸ ਤਰ੍ਹਾਂ ਹੀ ਸ਼ਲਗਮ ਪੁੱਟ ਕੇ ਲਿਆਂਦੇ ਆ ਤੇ ਹੁਣ ਮੈਂ ਇਹਨਾਂ ਨੂੰ ਸਾਫ਼ ਕਰੂੰਗੀ ਤੇ ਪੱਤਿਆਂ ਨਾਲੋਂ ਕਰੂੰਗੀ ਅਲੱਗ ਤੇ ਫਿਰ ਇਹਨਾਂ ਦੀ ਸਬਜ਼ੀ ਤਿਆਰ ਕਰਾਂਗੇ। ਤੇ ਆਹ ਨਾਲ ਤੋੜ ਕੇ ਲਿਆਂਦੇ ਮੇਥੀ ਦੇ ਪੱਤੇ।
ਅਰਨਵਦੀਪ, ਕੰਡੇ ਵੱਜਣੇ ਈ ਆ ਤੈਨੂੰ। ਪੱਤਿਆਂ ਦੇ ਨਾਲ ਕੰਡੇ ਸ਼ਲਗਮ ਦੇ ਨਾਲ।
ਇੱਕੋ ਹੱਥ ਨਾਲ ਫੜ।
ਇਹ ਗੋਂਗਲੂ ਸਾਡੇ ਪਹਿਲੀ ਪਹਿਲੀ ਵਾਰ ਦੇ, ਪਹਿਲੀ ਵਾਰ ਹੀ ਅੱਜ ਪੁੱਟੇ ਆ। ਤੇ ਅਸੀਂ ਹੁਣ ਤੋਂ ਹੀ ਹੱਥ ਲਾ ਲਿਆ ਵੀ ਕਿਉਂ ਜ਼ਿਆਦਾ ਵੱਡੇ ਹੋ ਜਾਣ, ਜ਼ਿਆਦਾ ਹੋ ਜਾਣ ਤੇ ਫੇਰ ਖਾਣ ਨੂੰ ਵੀ ਨਹੀਂ ਜੀ ਕਰਦਾ। ਤੇ ਹੁਣ ਹੁਣ ਤੇ ਇਹਨਾਂ ਦੀ ਲੋੜ ਆ ਸਬਜ਼ੀ ਦੀ, ਕਿਉਂਕਿ ਬਾਜ਼ਾਰ ਦੇ ਵਿੱਚ ਤੇ ਕਾਫੀ ਮਹਿੰਗੇ ਆਉਣ ਡਏ ਸ਼ਲਗਮ।
ਹੱਥ ਲਾ, ਤੂੰ ਪੱਟੀ ਗੰਦੀ ਕਰਨੀ ਆ। ਇੱਕ ਮਿੰਟ ਖਲੋ ਜਾ।
ਉਹ ਵਿੱਚ ਝਾੜਨ ਡਿਆ। ਆਹ ਸ਼ਲਗਮ ਕੱਟ ਲਏ ਆ ਤੇ ਹੁਣ ਇਹਨੂੰ ਧੋ ਕੇ ਬਣਾ ਕੇ ਤੇ ਚੀਰਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਹੁਣ ਮੈਂ ਡਈ ਆ ਆਪਣੀ ਸਬਜ਼ੀ ਕੱਟਣ। ਸਬਜ਼ੀ ਕੱਟ ਕੇ ਤੇ ਫੇਰ ਤੜਕਾ ਲਾਉਣੇ ਆ। ਤੇ ਅਰਨਵਦੀਪ ਵੀ ਉੱਧਰ ਖੇਡਦਾ ਵਾ ਤੇ ਸ਼ੈਤਾਨੀ ਕਰਨ ਡਿਆ, ਧਿਆਨ ਉੱਧਰ ਵੀ ਰੱਖਣ ਡਏ ਆ ਵੀ ਕੋਈ ਸ਼ੈਤਾਨੀ ਨਾ ਕਰੇ। ਤੇ ਨਾ ਗੋਂਗਲੂਆਂ ਨੂੰ ਆਪਾਂ ਏਦਾਂ ਛਿੱਲ ਛਿੱਲ ਕੇ ਤੇ ਫੇਰ ਬਣਾਵਾਂਗੇ ਤੇ ਫੇਰ ਮਿੱਠੇ ਬਣਦੇ ਆ। ਜੇ ਆਪਾਂ ਨਹੀਂ ਛਿੱਲਦੇ ਤੇ ਫੇਰ ਕੌੜੇ ਬਣਦੇ ਥੋੜ੍ਹੇ, ਕੌੜੇ ਨਹੀਂ ਕਹਿ ਸਕਦੇ ਆਪਾਂ, ਕਸੈਲੇ ਕਸੈਲੇ ਬਣਦੇ ਆ। ਛਿੱਲ ਦੇ ਵਿੱਚ ਥੋੜ੍ਹੀ ਜਿਹੀ ਕਸੈਲ ਜਿਹੀ ਹੁੰਦੀ ਆ ਤੇ ਕਸੈਲੀ ਸਬਜ਼ੀ ਬਣਦੀ। ਇਹਨੂੰ ਇਸ ਤਰ੍ਹਾਂ ਲਾਹ ਕੇ ਤੇ ਫੇਰ ਸਬਜ਼ੀ ਬਣਾਉਣੀ। ਸਬਜ਼ੀ ਵੀ ਇਹਨਾਂ ਦੀ ਬਣਦੀ ਹੈ ਤੇ ਇਹ ਆਪਾਂ ਕੱਚੇ ਵੀ ਬੜੇ ਵਧੀਆ ਹੁੰਦੇ ਖਾਣ ਨੂੰ ਪੇਟ ਵਾਸਤੇ, ਤਾਜ਼ੇ ਤਾਜ਼ੇ ਤੋੜੇ ਜਿਹੜੇ ਹੁੰਦੇ। ਓਕੇ। ਕੱਲ੍ਹ ਪਿਆ ਸੀਗਾ ਮੀਂਹ ਤੇ ਅੱਜ ਮੌਸਮ ਬਿਲਕੁਲ ਸਾਫ਼ ਆ, ਕੋਈ ਬੱਦਲਵਾਈ ਨਹੀਂ ਹੈਗੀ। ਤੇ ਆਹ ਪਰਪਲ ਫੁੱਲ ਇਹਨੂੰ ਕਹਿ ਸਕਦੇ, ਪਰਪਲ। ਹਾਂਜੀ ਬੇਟਾ, ਬਣਾਓ।
ਬੂਟ ਲਾ ਦੇਣੇ।
ਕੀ ਲਾਉਣਾ?
ਬੂਟ। ਏਦਾਂ ਦੇ ਫੁੱਲ ਲਾ ਦੇਣੇ ਆ ਮੈਂ।
ਫੁੱਲ ਲਾਉਣ ਲੱਗਾ ਵਾਂ? ਅੱਛਾ।
ਅਨੂ।
ਇਹਨੂੰ ਫੁੱਲ ਲੱਗਾ ਈ ਉਹ ਗੱਡਣ। ਅਰਨਵਦੀਪ ਫੁੱਲ ਗੱਡਣ ਡਿਆ। ਇਹ ਕਿੱਥੋਂ ਲਿਆਇਆ ਵਾ ਫੁੱਲ? ਆਹ ਵੇਖੋ, ਫੁੱਲ ਲਿਆਇਆ, ਚਲਾਈ ਦਾ ਬੂਟਾ ਪੁੱਟ ਕੇ ਲਿਆਇਆ ਤੇ ਲਾ ਤਾ ਵਾ ਤੇ ਕਹਿੰਦਾ ਵਾ ਵੀ ਮੈਂ ਫੁੱਲ ਗੱਡਣ ਡਿਆ। ਚੱਲ ਗੱਡ ਲੋ, ਗੱਡ ਲੋ, ਜਿੱਥੇ ਗੱਡਣਾ ਹੋਰ ਗੱਡੋ, ਖਾਲੀ ਡੱਬੇ 'ਚ ਗੱਡਣਾ।
ਇੱਧਰ ਚਿੱਲੀ ਦੇ ਵੀ ਜੀ ਨੂੰ ਕੁਛ ਹੁੰਦਾ ਆ ਵੀ ਪਤਾ ਨਹੀਂ ਕੀ ਕਰਨ ਡਏ ਆ। ਆਹ ਸਾਡਾ ਮਨੀ ਪਲਾਂਟ ਆ, ਏਡਾ ਵੱਡਾ ਹੋ ਗਿਆ ਆ ਤੇ ਕੁਛ ਸਰਦੀਆਂ ਦੇ ਵਿੱਚ ਵਿੱਚ ਵੀ ਇਹ ਵੱਡਾ ਹੋਊਗਾ। ਤੇ ਵਿੱਚ ਪੈਸ਼ਨ ਫਰੂਟ ਵੀ ਹੈਗੇ ਆ, ਜੇ ਬਚੇ ਰਹਿਣਗੇ ਤੇ। ਬਿਲਕੁਲ ਮਨੀ ਪਲਾਂਟ ਵਰਗੇ ਹੀ ਲੱਗਣ ਡਏ ਆ। ਇੱਧਰ ਬਾਹਰ ਸਾਡੇ ਲੱਗੇ ਫੁੱਲ, ਤੁਹਾਨੂੰ ਵਿਖਾਉਣੇ ਕੁਛ ਗੁਲਾਬ ਦੇ ਆ। ਤੇ ਆਹ ਪਰਪਲ ਫੁੱਲ ਵਾ, ਇਹਨੂੰ ਵੀ ਪਰਪਲ ਫੁੱਲ ਲੱਗਣਗੇ, ਆਪੇ ਤਾਂ ਹੋ ਗਿਆ ਵਾ। ਅਰਨਵਦੀਪ ਨੇ ਪੁੱਟ ਦਿੱਤਾ ਸੀ। ਤੇ ਆਹ ਹੈਗੇ ਸਾਡੇ ਗੁਲਾਬ ਦੇ ਫੁੱਲ, ਬਹੁਤ ਹੀ ਪਿਆਰੇ ਲੱਗਦੇ ਇਸ ਤਰ੍ਹਾਂ। ਇਹਨੂੰ ਕੰਡੇ ਹੀ ਪੁੱਤ, ਇਹਨੂੰ ਨਾ ਹੱਥ ਲਾ ਲਈਂ ਫੁੱਲ ਨੂੰ। ਇਹ ਬੂਟਾ ਬਿਲਕੁਲ ਕੰਡਿਆਂ ਵਾਲਾ ਵਾ।
ਇੱਥੇ ਵੀ ਲਾਉਣੇ ਆ ਬੂਟਾ।
ਇੱਥੇ ਵੀ ਲਾਉਣਾ ਵਾ? ਲਾ ਲਓ। ਵਾਓ, ਗੱਡਤਾ ਜੇ। ਤੇ ਬਹੁਤ ਵਧੀਆ ਫੁੱਲ ਵਾ, ਇਹਨੂੰ ਗੁੱਛਿਆਂ ਦੇ ਵਿੱਚ ਲੱਗਦੇ ਆ। ਇਹਨਾਂ ਦੇ ਬੂਟੇ ਬਿਲਕੁਲ ਕੰਡਿਆਂ ਵਾਲੇ ਆ, ਇਸ ਤਰ੍ਹਾਂ ਕੋਈ ਹੱਥ ਲਾ ਕੇ ਪੁੱਟ ਨਹੀਂ ਸਕਦਾ। ਬਹੁਤ ਪਿਆਰੇ ਫੁੱਲ ਵਾ ਤੇ ਖਿੜੇ ਵੀ ਜ਼ਿਆਦਾ ਚਿਰ ਰਹਿੰਦੇ ਆ।
ਇੱਥੇ ਲਾ ਲਾ। ਉਰੇ ਨਹੀਂ ਗੁਲਾਬ ਦੇ ਕੰਡੇ।
ਹਾਂ, ਆਵੇ ਦੁਪਹਿਰ ਖਿੜੀ ਵੀ ਅੱਧੀ ਇੱਥੇ ਹੋ ਗਈ ਆ। ਆਹ ਕੁੱਕੜ ਕਲਗਾ ਹੋ ਗਿਆ। ਹਾਂਜੀ।
ਆ ਵੇਖ, ਮੈਂ ਵੀ ਕੱਢ ਦਿੱਤਾ।
ਕਿਹੜਾ?
ਆ ਜਿਹੜਾ ਤੀਨ ਜਿਹੜਾ ਜਿੱਥੇ।
ਅੱਛਾ। ਆਹ ਵੀ ਗੁਲਾਬ ਦਾ ਫੁੱਲ ਵਾ ਖਿੜਨ ਡਿਆ, ਇਹਦੀ ਕੁਆਲਿਟੀ ਕੁਛ ਹੋਰ ਆ। ਇਹ ਐਸ ਕਲਰ ਦਾ ਵਾ, ਉਹ ਪਿੰਕ ਪਿੰਕ ਵਾ, ਇਹ ਰੈਡ ਮਹਿਰੂਨ ਕਲਰ ਜਿਹਾ ਵਾ। ਤੇ ਇਹਦੀ ਥੋੜ੍ਹੀ ਜ਼ਮੀਨ ਥੋੜ੍ਹੀ ਜਿਹੀ ਸਖਤੀ ਹੋਣ ਕਰਕੇ ਤੇ ਇਹ ਖਿੜਨ ਵੀ ਬਹੁਤ ਘੱਟ ਘੱਟ ਡਿਆ। ਤੇ ਇੱਧਰ ਆ ਹੈਗੀ ਆ ਵੇਲ ਗੇਟ ਵਾਲੀ, ਇਹ ਵੀ ਆਪਾਂ ਉੱਪਰ ਨੂੰ ਚੜ੍ਹਾ ਦਿੱਤੀ ਆ ਇਸ ਤਰ੍ਹਾਂ। ਇੱਧਰ ਸਾਡਾ ਸ਼ਟਾਲਾ ਨਹੀਂ ਅਸੀਂ ਕਹਿ ਸਕਦੇ, ਇਹ ਹੈਗੀ ਜਵੀਂ ਬੀਜੀ। ਇਹ ਕਣਕ ਵਾਂਗੂ ਹੁੰਦੀ ਆ ਤੇ ਇਹਦੇ ਜਵੀਂ ਵਾਲੇ ਪੱਠੇ ਵਿੱਚ ਵਿੱਚ ਸ਼ਟਾਲਾ ਵੀ ਆ ਤੇ ਬਹੁਤ ਪਿਆਰਾ ਉੱਗਦਾ ਇਸ ਤਰ੍ਹਾਂ। ਤੇ ਡੰਗਰਾਂ ਦੇ ਖਾਣ ਲਈ ਵੀ ਵਧੀਆ ਹੁੰਦਾ ਤੇ ਦੁੱਧ ਵੀ ਵੱਧਦਾ ਇਸ ਪੱਠਿਆਂ ਨਾਲ। ਤੇ ਇੱਧਰ ਸਾਡੀਆਂ ਭਿੰਡੀਆਂ ਵੀ ਲੱਗੀਆਂ, ਤੁਹਾਨੂੰ ਵਿਖਾਉਨੇ ਆ। ਆ ਇਸ ਤਰ੍ਹਾਂ ਭਿੰਡੀਆਂ, ਇਹ ਬੂਟੇ ਇਸ ਤਰ੍ਹਾਂ ਛੱਡ ਦਿੱਤੇ ਸੀਗੇ ਤੇ ਭਿੰਡੀਆਂ ਦੇ ਆ ਫੁੱਲ ਵੀ ਲੱਗਣ ਡਏ ਤੇ ਭਿੰਡੀਆਂ ਵੀ ਲੱਗਣ ਡਈਆਂ। ਇਸੇ ਤਰ੍ਹਾਂ ਅੱਗੇ ਅੱਗੇ ਵੀ ਸਾਰੀਆਂ। ਆਹ ਗੁੱਟੇ ਦੇ ਫੁੱਲ ਸਾਡੇ ਇਸ ਤਰ੍ਹਾਂ ਖਿੜੇ ਹੋਏ ਆ। ਇਹ ਬਹੁਤ ਚਿਰ ਤੱਕ ਰਹਿੰਦੇ ਆ ਇਸ ਤਰ੍ਹਾਂ ਖਿੜੇ ਖਿੜੇ ਜਿਹੇ, ਛੇਤੀ ਮੁਰਝਾਉਂਦੇ ਨਹੀਂ, ਬਹੁਤ ਹੀ ਪਿਆਰੇ ਲੱਗਦੇ ਆ ਫੁੱਲ। ਤੇ ਆਹ ਹੈਗੇ ਸਪਾਈਡਰਮੈਨ ਫੁੱਲ, ਇਹਨਾਂ ਨੂੰ ਅੱਗੇ ਗਰਮੀਆਂ 'ਚ ਹੀ ਜਾ ਕੇ ਇਹਨਾਂ ਨੇ ਵੱਡੇ ਹੋਣਾ ਵਾ। ਤੇ ਆਹ ਹੋਰ ਆ, ਇਹਨਾਂ ਨੂੰ ਵੀ ਚਿਰ ਬਾਅਦ ਹੀ ਫੁੱਲ ਨਿਕਲਦਾ, ਬਾਕੀ ਇੱਧਰ ਇਸੇ ਤਰ੍ਹਾਂ ਰਹਿੰਦੇ ਆ। ਹਾਂਜੀ, ਸਬਜ਼ੀ ਕੱਟੀ ਗਈ ਆ।
ਤੇ ਇਹਦੇ ਆਪਾਂ ਤੜਕਾ ਵੀ ਚੀਰ ਲਿਆ ਵਾ, ਪਿਆਜ਼, ਅਦਰਕ ਤੇ ਮੇਥੀ ਥੋੜ੍ਹੀ ਜਿਹੀ ਤੋੜ ਕੇ ਲਿਆਂਦੀ ਸੀ ਉਹ। ਭੂਕਾਂ ਅਜੇ ਛੋਟੀਆਂ ਵਾ ਤੇ ਹਰੀਆਂ ਭੂਕਾਂ ਪਾ ਕੇ ਸਬਜ਼ੀ ਬਣਾਈਏ ਤੇ ਬਹੁਤ ਵਧੀਆ ਬਣਦੀ ਆ। ਸ਼ਲਗਮ ਦੀ ਸਬਜ਼ੀ ਪੇਟ ਵਾਸਤੇ ਵੀ ਠੀਕ ਹੁੰਦੀ ਆ। ਉਧਰ ਧਾਰ ਕੱਢਣ ਡਿਆ ਤੇਜਿੰਦਰ ਤੇ ਇਧਰ ਭੂਟੋ ਹੋਣੀ ਆਪਣਾ ਡਈਆਂ ਵਾ ਕਰਨ। ਕੜਾਹੀ ਹੋ ਗਈ ਗਰਮ ਤੇ ਵਿੱਚ ਪਾ ਦਿੱਤਾ ਤੇਲ ਤੇ ਹੁਣ ਮੈਂ ਲਾਉਣ ਲੱਗੀ ਤੜਕਾ। ਸਭ ਤੋਂ ਪਹਿਲਾਂ ਵਿੱਚ ਪਾਵਾਂਗੇ ਪਿਆਜ਼ ਤੇ ਮੇਥੀ ਦੇ ਪੱਤੇ। ਇਹ ਥੋੜ੍ਹਾ ਜਿਹਾ ਭੁੱਜੂਗਾ ਤੇ ਬਾਅਦ ਚ ਅਦਰਕ ਪਾ ਦਾਂਗੇ। ਥੋੜ੍ਹਾ ਜਿਹਾ ਹਲਕਾ ਜਿਹਾ ਬਰਾਊਨ ਹੋ ਗਿਆ ਤੇ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਅਦਰਕ ਵੀ। ਤੇ ਨਾਲ ਹੀ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਸ਼ਲਗਮ। 10 ਕੁ ਮਿੰਟ ਤੱਕ ਇਦਾਂ ਆਪਾਂ ਸ਼ਲਗਮ ਭੁੰਨਾਂਗੇ ਤੇ ਵਿੱਚ ਪਾ ਦੇਵਾਂਗੇ ਹਲਦੀ ਹੁਲਦੀ, ਸਾਰਾ ਕੁਝ ਪਾ ਦੇਵਾਂਗੇ ਤੇ ਸ਼ਲਗਮਾਂ ਦੀ ਸਬਜ਼ੀ ਜਿਹੜੀ ਅੱਧਾ ਘੰਟਾ ਰਿੱਝੂਗੀ ਤੇ ਬਣ ਕੇ ਹੋ ਜੂਗੀ ਤਿਆਰ। ਇਹ ਸਾਡੀਆਂ ਸਰਦੀਆਂ ਦੀ ਜਿਹੜੀ ਸਬਜ਼ੀ ਹੈ, ਉਹਦੇ ਵਿੱਚੋਂ ਪਹਿਲੀ ਵਾਰ ਬਣਾਈ ਹੋਈ ਸਬਜ਼ੀ ਹੈ। ਤੇ ਮਗਰੇ ਮਗਰ ਸਾਡੀਆਂ ਗਾਜਰਾਂ ਵੀ ਹੋਣ ਹੀ ਵਾਲੀਆਂ, ਫੇਰ ਕਿਸੇ ਦਿਨ ਗਾਜਰਾਂ ਦੀ ਘਰੇ ਗਾਜਰਾਂ ਪੁੱਟ ਕੇ ਘਰ ਦੀਆਂ ਤੇ ਫੇਰ ਗਾਜਰਾਂ ਵੀ ਬਣਾਵਾਂਗੇ। ਤੇ ਜਿਹੜੀਆਂ ਮੁੱਲ ਦੀਆਂ ਗਾਜਰਾਂ ਵਾ, ਉਹ ਬਿਲਕੁਲ ਅੱਛੀਆਂ ਨਹੀਂ ਲੱਗਦੀਆਂ, ਉਹਨਾਂ ਦਾ ਕੋਈ ਟੇਸਟ ਨਹੀਂ ਹੈਗਾ। ਪਤਾ ਨਹੀਂ ਸਟੋਰ ਕੀਤੀਆਂ ਆਉਂਦੀਆਂ ਕਿ ਜਾਂ ਆਪਣੇ ਆਉਂਦੀਆਂ ਵਾ, ਬਾਹਰੋਂ ਦੂਰੋਂ ਕਿਤੇ ਆਉਂਦੀਆਂ ਵਾ। ਇਸ ਕਰਕੇ ਥੋੜ੍ਹਾ ਚਿਰ ਮੈਂ ਇਦਾਂ ਹੀ ਭੁੰਨੂਗੀ ਤੇ ਫੇਰ ਪਾਉਣੇ ਵਿੱਚ ਮਸਾਲੇ।
ਸ਼ਲਗਮਾਂ ਦੀ ਸਬਜ਼ੀ ਦੇ ਨਾਲ ਮੱਕੀ ਦੇ ਫੁਲਕੇ ਹੋਣ ਤੇ ਬਹੁਤ ਵਧੀਆ ਲੱਗਦੇ ਆ। ਕਣਕ ਦੀ ਵੀ ਰੋਟੀ ਅੱਛੀ ਲੱਗਦੀ ਆ ਤੇ ਪਰ ਮੱਕੀ ਦੀ ਰੋਟੀ ਤੇ ਜ਼ਿਆਦਾ ਹੀ ਵਧੀਆ ਲੱਗਦੀ ਆ। ਟੇਸਟ ਹੀ ਕੁਛ ਹੋਰ ਹੋ ਜਾਂਦਾ ਵਾ ਮੱਕੀ ਦੀ ਰੋਟੀ ਦੇ ਨਾਲ। ਹਾਂਜੀ, ਸਬਜ਼ੀ ਸਾਡੀ ਜਿਹੜੀ ਹੁਣ ਮਸਾਲੇ ਪਾਉਣ ਜੋਗੀ ਰਿੱਝ ਗਈ ਆ ਤੇ ਸਭ ਤੋਂ ਪਹਿਲਾਂ ਪਾਉਂਗੀ ਮੈਂ ਲਾਲ ਮਿਰਚ। ਅਰਨਵਦੀਪ ਨੇ ਖਾਣੀ ਹੁੰਦੀ ਹੈ, ਇਸ ਕਰਕੇ ਮੈਂ ਲਾਲ ਮਿਰਚ ਬਹੁਤ ਘੱਟ ਪਾਉਣੀ ਆ। ਇੱਕ ਚਮਚ ਪਾਵਾਂਗੇ ਮਸਾਲੇ ਦਾ। ਨਮਕ। ਤੇ ਹਲਦੀ ਵੀ ਪਾਉਣੇ ਆ ਆਪਾਂ। ਨਮਕ ਵੀ ਹੋਰ ਪਾਵਾਂਗੇ ਕਿਉਂਕਿ ਲੂਣਦਾਨੀ ਦੇ ਵਿੱਚ ਬਹੁਤ ਘੱਟ ਸੀਗਾ ਨਮਕ। ਹੋਰ ਪਾਉਣੇ ਆਪਾਂ ਉੱਪਰੋਂ ਲਾਹ ਕੇ। ਬਾਕੀ ਲੋੜ ਅਨੁਸਾਰ ਚੈੱਕ ਕਰਕੇ ਤੇ ਫੇਰ ਦੁਬਾਰਾ ਪਾ ਦੇਵਾਂਗੇ। ਇਸ ਤਰ੍ਹਾਂ ਮਸਾਲੇ ਦਿੱਤੇ ਪਾ ਤੇ ਹੁਣ ਆਪਾਂ ਰਲਾਉਣੇ ਆ ਸਬਜ਼ੀ ਇਸ ਤਰ੍ਹਾਂ। ਹਾਂਜੀ, ਤੜਕਾ ਲਾ ਕੇ ਤੇ ਹੁਣ ਮੈਂ ਇਹਨੂੰ ਰਿੱਝਣ ਵਾਸਤੇ ਰੱਖ ਦਿੱਤਾ ਵਾ। 15-20 ਮਿੰਟ ਤੱਕ ਸਬਜ਼ੀ ਰਿੱਝੂਗੀ ਤੇ ਰਿੱਝ ਕੇ ਹੋ ਜੂਗੀ ਤਿਆਰ। ਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।